ਨੈਕਸਟ ਆ ਜੀ।
ਹਾਂਜੀ ਸਰ, ਯੈਸ। ਰਜਿੰਦਰ, ਸਾਰੇ ਕਵਰ ਹੋਏ।
ਹਾਂਜੀ, ਹਾਂਜੀ।
ਨੈਕਸਟ ਜੀ, ਨੈਕਸਟ ਜੀ, ਆਇਓ।
ਓਕੇ।
ਅੱਗੇ ਥੋੜ੍ਹੀ। ਮੈਡਮ, ਆਪ ਪਲੀਜ਼, ਮੈਡਮ ਸਾਹਿਬ, ਐਸਡੀਓ ਸਾਹਿਬ ਦਿਓ ਜੀ।
ਹਾਂਜੀ ਸਰ।
ਗੋਲਡੀ ਜੀ, ਆਪ। ਹਾਂਜੀ, ਹਾਂਜੀ ਸਰ। ਇੱਕ ਮਿੰਟ ਪਲੀਜ਼, ਇੱਥੇ ਮੈਡਮ, ਇੱਧਰ ਜੀ, ਮੈਡਮ ਜੀ।
ਹਾਂਜੀ ਸਰ, ਆ ਜਾਓ ਸਾਥ ਮੇਂ। ਹਾਂਜੀ ਸਰ।
बढ़िया बेटा है बेटा।
ਹਾਂਜੀ ਮੈਮ, ਹਾਂਜੀ ਸਰ।
जन गण मन अधिनायक जय हे भारत भाग्य विधाता। पंजाब सिंध गुजरात मराठा द्राविड़ उत्कल बंगा। विंध्य हिमाचल यमुना गंगा उच्छल जलधि तरंग। तव शुभ नामे जागे, तव शुभ आशीष मागे, गाहे तव जय गाथा। जन गण मंगलदायक जय हे भारत भाग्य विधाता। जय हे, जय हे, जय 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 हे।
ਕਮਾਂਡਰ ਏਐਸਆਈ ਨਿਰਮਲ ਸਿੰਘ ਮੰਚ ਦੇ ਵੱਲ ਵਧਦੇ ਹੋਏ ਪਰੇਡ ਦੀਆਂ ਵੱਖ-ਵੱਖ ਟੁਕੜੀਆਂ ਦਾ ਨਿਰੀਖਣ ਕਰਨ ਦੇ ਲਈ, ਸਾਡੇ ਟੁਕੜੀਆਂ ਦਾ ਨਿਰੀਖਣ ਕਰਨ ਦੇ ਲਈ ਟੁਕੜੀਆਂ ਦੇ ਵੱਲ ਵਧਦੇ ਹੋਏ। ਸਾਡੇ ਸਮਾਣਾ ਇਲਾਕੇ ਦੇ ਲਈ ਸੱਚਮੁੱਚ ਬਹੁਤ ਮਾਣ ਦੀ ਗੱਲ ਹੈ। ਸਾਡੇ ਮਾਨਯੋਗ ਐਸਡੀਐਮ ਸਾਹਿਬ ਆਪਣੇ ਆਪ ਦੇ ਵਿੱਚ ਇੱਕ ਵਿਲੱਖਣ ਸ਼ਖਸੀਅਤ, ਥੋੜ੍ਹੇ ਸਮੇਂ ਦੇ
ਪਬਲਿਕ ਕਾਲਜ ਸਮਾਣਾ ਦੀ ਟੁਕੜੀ, ਐਨਸੀਸੀ ਸੀਨੀਅਰ ਡਿਵੀਜ਼ਨ, ਟੁਕੜੀ ਦਾ ਨਿਰੀਖਣ ਕਰਦੇ ਹੋਏ ਸਾਡੇ ਅੱਜ ਦੇ ਮੁੱਖ ਮਹਿਮਾਨ। ਡੀਏਵੀ ਸਕੂਲ ਕਕਰਾਲਾ ਦੀ ਟੁਕੜੀ, ਪਲਟੂਨ ਕਮਾਂਡਰ ਹਰਜੋਤ ਸਿੰਘ ਦੀ ਅਗਵਾਈ ਵਿੱਚ ਪ੍ਰੀਮੀਅਰ ਪਬਲਿਕ ਸਕੂਲ ਦੀ ਟੁਕੜੀ, ਜਿਸ ਦੇ ਨਿਰੀਖਣ ਕਰਦੇ ਹੋਏ ਸਾਡੇ
ਇਸ ਦੇ ਨਾਲ ਹੀ ਪਬਲਿਕ ਕਾਲਜ ਸੀਨੀਅਰ ਸੈਕੰਡਰੀ ਸਕੂਲ ਸਮਾਣਾ ਦੀ ਟੁਕੜੀ, ਦੋਸਾਂਝ ਦੀ ਅਗਵਾਈ ਹੇਠ ਪਲਟੂਨ ਕਮਾਂਡਰ ਦੇ ਇਹਨਾਂ ਟੁਕੜੀਆਂ ਦਾ ਨਿਰੀਖਣ
ਕਰਦੇ ਹੋਏ ਸਾਡੇ ਅੱਜ ਦੇ ਮੁੱਖ ਮਹਿਮਾਨ
ਬਾਖੂਬੀ ਆਪਣੇ ਸੱਚਮੁੱਚ ਆਪਣੇ ਆਪ ਦੇ ਵਿੱਚ ਇਹ ਉਹ ਸ਼ਖਸੀਅਤ ਜਿਨ੍ਹਾਂ ਨੂੰ ਪਾ ਕੇ ਇਹਨਾਂ ਦੇ ਬਹੁਤ ਹੀ ਸਤਿਕਾਰਤ ਫਾਦਰ ਸਾਹਿਬ ਸ਼੍ਰੀ ਖੇਮਚੰਦ ਜੀ ਆਪਣੇ ਆਪ ਦੇ ਵਿੱਚ ਮਾਣ ਮਹਿਸੂਸ ਕਰਦੇ ਹੋਣਗੇ। ਮਾਨਯੋਗ ਐਸਡੀਐਮ ਸਾਹਿਬ ਪਰੇਡ ਦੀਆਂ ਵੱਖ-ਵੱਖ ਟੁਕੜੀਆਂ ਦਾ ਨਿਰੀਖਣ ਕਰਨ ਤੋਂ ਬਾਅਦ ਮੰਚ ਵਿੱਚ ਸਾਡੇ ਕੋਲ ਇੱਥੇ ਪਹੁੰਚ ਚੁੱਕੇ ਨੇ। ਜਿੱਥੇ ਮੈਂ ਗੱਲ ਕਰ ਰਿਹਾ ਸੀ ਸਾਡੇ ਅੱਜ ਦੇ ਮੁੱਖ ਮਹਿਮਾਨ ਮਾਨਯੋਗ ਐਸਡੀਐਮ ਸਾਹਿਬ ਦਾ, ਛੋਟਾ ਜਿਹਾ ਪਿੰਡ ਜਿਸ ਨੂੰ ਬਹੁਤ ਹੀ ਸਾਡੀ ਸਨਮਾਨਿਤ ਧਰਤੀ ਸ੍ਰੀ ਮੁਕਤਸਰ। ਗੁਜ਼ਾਰਿਸ਼ ਕਰਦਾ ਹੈ ਮਾਨਯੋਗ ਐਸਡੀਐਮ ਸਾਹਿਬ, ਵੈਰੀ ਆਨਰੇਬਲ ਸ਼੍ਰੀ ਤਰਸੇਮ ਚੰਦ।
ਸੰਘਰਸ਼ ਤੋਂ ਬਾਅਦ ਮਿਲੀ ਆਜ਼ਾਦੀ ਨੂੰ ਬਰਕਰਾਰ ਰੱਖਣ ਵਿੱਚ ਸਾਡੀਆਂ ਫੌਜਾਂ ਅਤੇ ਸੂਬੇ ਦੀਆਂ ਫੋਰਸਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ। ਆਓ ਸਮਾਣਾ ਵਾਸੀਓ, ਅਸੀਂ ਇਸ ਦਿਵਸ ਤੇ ਪ੍ਰਣ ਕਰੀਏ ਕਿ ਨਸ਼ੇ ਵਰਗੀਆਂ ਅਲਾਮਤਾਂ ਨੂੰ ਜੜ੍ਹੋਂ ਖਤਮ ਕਰਨ ਵਿੱਚ ਆਪਣਾ ਯੋਗਦਾਨ ਪਾਵਾਂਗੇ। ਵਾਤਾਵਰਨ ਨੂੰ ਸਾਫ਼ ਰੱਖਣ ਵਿੱਚ ਵੱਧ ਤੋਂ ਵੱਧ ਰੁੱਖ ਲਗਾਵਾਂਗੇ, ਪਰਾਲੀ ਨੂੰ ਅੱਗ ਨਹੀਂ ਲਗਾਵਾਂਗੇ, ਸਾਡੀ ਮਾਂ ਬੋਲੀ ਪੰਜਾਬੀ ਨੂੰ ਅਤੇ ਪੰਜਾਬੀ ਸੱਭਿਆਚਾਰ ਨੂੰ ਪ੍ਰਫੁੱਲਤ ਕਰਾਂਗੇ। ਪੰਜਾਬ ਸਰਕਾਰ ਆਮ ਲੋਕਾਂ ਨੂੰ ਸਰਕਾਰ ਆਪ ਦੇ ਦੁਆਰ ਸਕੀਮ ਤਹਿਤ ਕੈਂਪ ਲਗਾ ਕੇ ਜਲਦੀ ਸੇਵਾਵਾਂ ਦੇ ਰਹੀ ਹੈ, ਬੇਰੁਜ਼ਗਾਰੀ ਦੂਰ ਕਰਨ ਲਈ ਨੌਕਰੀਆਂ ਦੇ ਰਹੀ ਹੈ, ਸਿਹਤ ਤੇ ਸਿੱਖਿਆ ਵੱਲ ਬਹੁਤ ਜ਼ਿਆਦਾ ਧਿਆਨ ਦਿੱਤਾ ਜਾ ਰਿਹਾ ਹੈ। ਮੈਂ ਤੁਹਾਨੂੰ ਸੱਦਾ ਦਿੰਦਾ ਇਸ ਮੰਚ ਤੋਂ, ਆਓ ਸ਼ਹਿਰੀ ਖੇਤਰਾਂ ਦੇ ਜਿਹੜੇ ਬੇਰੁਜ਼ਗਾਰ ਨੌਜਵਾਨ ਨੇ, ਲੜਕੀਆਂ ਨੇ, ਨੂੰ ਸਕਿੱਲ ਟ੍ਰੇਨਿੰਗ ਦੇ ਕੇ ਆਪਣੇ ਪੈਰਾਂ ਤੇ ਖੜਨ ਯੋਗ ਬਣਾਈਏ ਅਤੇ ਪੇਂਡੂ ਖੇਤਰਾਂ ਵਿੱਚ ਸਹਿਕਾਰੀ ਧੰਦੇ ਅਪਣਾ ਕੇ ਸਾਧਨ ਸੰਪੰਨ ਬਣਾਈਏ। ਇਸ ਲਈ ਲੋੜੀਂਦੀ ਟ੍ਰੇਨਿੰਗ ਬਹੁਤ ਜ਼ਰੂਰੀ ਹੈ। ਅਸੀਂ ਅਜਿਹੀ ਜਿਹੜੀ ਟ੍ਰੇਨਿੰਗ ਹੈਗੀ ਹੈ, ਮੈਂ ਤੇ ਮੇਰਾ ਦਫ਼ਤਰ, ਮੇਰੇ ਦਫ਼ਤਰ ਦੀ ਜ਼ਿੰਮੇਵਾਰੀ ਹੈ, ਮੇਰੀ ਜ਼ਿੰਮੇਵਾਰੀ ਹੈ। ਲੋਨ ਦਿਵਾਉਣ ਵਿੱਚ ਵੀ ਕੋਆਰਡੀਨੇਸ਼ਨ ਕੀਤੀ ਜਾਊਗੀ।
ਇਸ ਤੋਂ ਬਾਅਦ ਪਰੇਡ ਦੀਆਂ ਵੱਖ-ਵੱਖ ਟੁਕੜੀਆਂ ਸਾਡੇ ਦੇਸ਼ ਦੀ ਆਨ ਤੇ ਸ਼ਾਨ ਤਿਰੰਗੇ ਝੰਡੇ ਨੂੰ ਸਲਾਮੀ ਦੇਣ ਦੇ ਲਈ ਮੰਚ ਵੱਲ ਵਧਣਗੀਆਂ। ਤਿਰੰਗੇ ਝੰਡੇ ਦੇ ਬਿਹਾਫ ਦੇ ਉੱਪਰ ਸਾਡੇ ਅੱਜ ਦੇ ਮੁੱਖ ਮਹਿਮਾਨ ਮਾਨਯੋਗ ਐਸਡੀਐਮ ਸਾਹਿਬ ਸਲਾਮੀ ਦੇਣਗੇ। ਵੱਖ ਸ਼ਖਸੀਅਤਾਂ ਇੱਥੇ ਪਹੁੰਚੀਆਂ ਨੇ, ਮੰਚ ਵੱਲੋਂ ਅਸੀਂ ਸਾਰਿਆਂ ਦਾ ਇੱਥੇ ਪਹੁੰਚਣ ਤੇ ਹਾਰਦਿਕ ਸਵਾਗਤ ਕਰਦੇ ਹਾਂ। ਵੱਖ-ਵੱਖ ਰਾਜਨੀਤਿਕ, ਸਮਾਜਿਕ, ਧਾਰਮਿਕ ਜਥੇਬੰਦੀਆਂ ਦਾ ਆਗੂ ਇੱਥੇ ਪਹੁੰਚੇ ਹੋਏ ਨੇ। ਮੰਚ ਵੱਲੋਂ ਸਾਡੇ ਨੀਮ ਫੌਜੀ ਦਸਤੇ ਦੇਸ਼ ਦੀ ਸਰਹੱਦਾਂ ਦੀ ਰਾਖੀ ਕਰਦੇ ਹੋਏ, ਉਹਨਾਂ ਦੀ ਵੀਰਤਾ ਦੇ ਸਦਕਾ ਹੀ ਅਸੀਂ ਆਪਣੇ ਦੇਸ਼ ਦੇ ਵਿੱਚ ਇੱਕ ਵੱਖ ਸ਼ਖਸੀਅਤਾਂ ਦਾ ਇੱਕ ਅਜਿਹਾ ਰੂਪ ਸੀ ਜਿਸ ਨੇ ਇੱਕ ਸ਼ਾਨਦਾਰ ਸੰਵਿਧਾਨ ਸਾਡੇ ਸਾਹਮਣੇ ਪੇਸ਼ ਕੀਤਾ। ਪਰੇਡ ਦੀਆਂ ਵੱਖ-ਵੱਖ ਟੁਕੜੀਆਂ ਮੰਚ ਦੇ ਵੱਲ ਵਧਦੀਆਂ ਹੋਈਆਂ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਪਰੇਡ ਕਮਾਂਡਰ ASI Nirmal Singh, Punjab police.
ਅੰਡਰ ਅਫਸਰ ਹਰਪ੍ਰੀਤ ਕੌਰ, NCC Senior Division Public। Platoon Commander Harjot Singh, DA Mehakmeet Singh, Premier Public School Samana ਦੀ ਟੁਕੜੀ, ਉਹਨਾਂ ਦੇ ਟ੍ਰੇਨਰ ਟੀਚਰ ਪਵਨਦੀਪ ਸਿੰਘ ਜੀ ਦੀ ਨੌਜਵਾਨ ਬੱਚਿਆਂ ਦੀ ਟੁਕੜੀ ਤਿਰੰਗੇ ਝੰਡੇ ਨੂੰ ਸਲਾਮੀ ਦਿੰਦੇ ਹੋਏ ਮੰਚ ਅੱਗੋਂ ਗੁਜ਼ਰਦੇ ਹੋਏ। ਪਲਟੂਨ ਕਮਾਂਡਰ ਗੁਰਪਾਲ ਸਿੰਘ ਮਾਡਲ। ਕਦਮ ਨਾਲ ਕਦਮ ਮਿਲਾਉਂਦੇ ਹੋਏ ਬੱਚੇ ਦੇਸ਼ ਦੇ ਸੁਨਹਿਰੀ ਭਵਿੱਖ ਦਾ ਅਹਿਸਾਸ ਕਰਵਾਉਂਦੇ ਨੇ। ਪਲਟੂਨ ਕਮਾਂਡਰ ਸੂਰਜ ਕੁਮਾਰ ਦੀ ਅਗਵਾਈ ਦੇ ਵਿੱਚ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਸਮਾਣਾ ਦੀ ਟੁਕੜੀ। ਪਲਟੂਨ ਕਮਾਂਡਰ ਸੂਰਜ ਕੁਮਾਰ ਦੀ ਅਗਵਾਈ ਦੇ ਵਿੱਚ ਪਬਲਿਕ ਸੀਨੀਅਰ ਸੈਕੰਡਰੀ। ਜਾਣਕਾਰੀ ਦੱਸੀਏ, ਸਮਾਣਾ ਸਬ ਡਿਵੀਜ਼ਨ ਦੇ ਵਿੱਚ ਲਗਭਗ 29,000 ਹੈਕਟੇਅਰ ਦਾ ਰਕਬਾ, ਜਿੱਥੇ ਝੋਨੇ ਤੇ ਕਣਕ ਦੀ ਪੈਦਾਵਾਰ ਹੁੰਦੀ ਹੈ। ਸਮਾਣਾ ਸਬ ਡਿਵੀਜ਼ਨ ਲੈਵਲ ਦੇ ਉੱਤੇ ਵਿਸ਼ੇਸ਼ ਰੂਪ ਦੇ ਵਿੱਚ ਪਰਾਲੀ ਦੀ ਰਹਿੰਦ ਖੂੰਹਦ ਦਾ ਨਿਪਟਾਰਾ ਕਰਨ ਗਈਆਂ, ਤਾਂ ਕਿ ਕਿਸਾਨਾਂ ਦੇ ਸਹਿਯੋਗ ਦੇ ਨਾਲ ਪਰਾਲੀ ਨੂੰ ਜਲਾ 2015 ਤੋਂ ਸ਼ੁਰੂ ਕੀਤਾ ਗਿਆ। ਅੱਜ ਸਾਡੀਆਂ ਬੇਟੀਆਂ ਕਿਸੇ ਵੀ ਢੰਗ ਦੇ ਨਾਲ ਕਿਸੇ ਵੀ ਚੀਜ਼ ਦੇ ਵਿੱਚ ਪਿੱਛੇ ਨਹੀਂ। ਸਾਡੇ ਜ਼ਿਲ੍ਹੇ ਦੇ ਚਾਹੇ ਡੀਸੀ ਸਾਹਿਬ ਨੇ ਜਾਂ ਸਾਡੇ ਵਿੱਚ ਅੱਜ ਜੱਜਿਸ ਬੈਠੇ ਨੇ, ਸੱਚਮੁੱਚ ਇਹ ਵਿਮਨ ਬਾਗਬਾਨੀ ਵਿਭਾਗ ਵੱਲੋਂ ਤਿਆਰ ਕੀਤਾ ਹੋਇਆ ਹੈ ਵਿਸ਼ੇਸ਼ ਝਾਕੀ, ਜਿਸ ਦਾ ਮੇਨ ਥੀਮ ਹੈ ਆਓ। ਇਹਨਾਂ ਸਾਰੇ ਸੰਦੇਸ਼ਾਂ ਨੂੰ ਸਾਡੇ ਸਾਹਮਣੇ ਪੇਸ਼ ਕਰਦੀ ਹੋਈ ਬਾਗਬਾਨੀ ਵਿਭਾਗ ਦੀ। ਅੱਜ ਦੀ ਇਸ ਕੜੀ ਦੇ ਵਿੱਚ ਮੈਂ ਪੀਟੀ ਸ਼ੋਅ ਪੇਸ਼ ਕਰਨ ਵਾਲੇ ਬੱਚਿਆਂ ਨੂੰ ਗੁਜ਼ਾਰਿਸ਼ ਕਰੂੰਗਾ ਕਿ ਨੌਜਵਾਨ ਬੱਚੇ ਕਿਸ ਤਰ੍ਹਾਂ ਤਨ ਮਨ ਨੂੰ ਅਸੀਂ ਤੰਦਰੁਸਤ ਰੱਖ ਸਕਦੇ ਹਾਂ, ਉਸ ਦੀ ਸ਼ਾਨਦਾਰ ਪੇਸ਼ਕਾਰੀ ਕਰਨ ਜਾ ਰਹੇ ਨੇ ਪੀਟੀ ਸ਼ੋਅ ਦੇ ਰੂਪ ਦੇ ਵਿੱਚ, ਜਿਸ ਦੇ ਵਿੱਚ ਦਇਆਨੰਦ
ਦੇਹ ਸ਼ਿਵਾ।